ਤੁਹਾਡਾ ਸਿਮਰਨ ਦੇ ਵਿੱਚੋਂ, ਮੁਖ ਦੇ ਵਿੱਚੋਂ ਆਵਾਜ਼ ਤੇ ਨਿਕਲੇਗੀ ਬਿਲਕੁਲ ਮੱਧਮ ਜੀ, ਉਹ ਤੁਹਾਨੂੰ ਕਿਸੇ ਨੂੰ ਸਮਝ ਨਹੀਂ ਆਏਗਾ ਕਿ ਕੀ ਬੋਲ ਰਹੇ, ਸਿਰਫ ਇੱਕ ਧੁਨ ਹੋਏਗੀ। ਸਿਰਫ ਇਸ ਤੋਂ ਵੀ ਮੱਧਮ। ਇੱਕ ਉਦਾਹਰਨ ਵਾਸਤੇ ਜੇ ਫਿਰ ਵੀ ਆਪਾਂ ਉੱਚੀ ਕਰਾਂਗੇ ਸਪੀਕਰ ਦੀ ਆਵਾਜ਼ ਕਰਕੇ, ਪਰ ਇਸ ਤੋਂ ਵੀ ਮੱਧਮ ਹੋਏਗੀ, ਸਿਰਫ ਇੱਕ ਧੁਨ ਹੋਏਗੀ ਕਿ ਹਾਂ ਅਸੀਂ ਵਾਹਿਗੁਰੂ ਦਾ ਉਚਾਰਨ ਕਰ ਰਹੇ ਹਾਂ, ਸਵਾਸ ਆਪਣਾ ਹੋਰ ਲੰਮਾ ਹੁੰਦਾ ਜਾਏਗਾ। ਫਿਰ ਉਸ ਤੋਂ ਬਾਅਦ ਆਪਾਂ ਨੇ ਸਹਿਜ ਦੇ ਵਿੱਚ, ਆਨੰਦ ਦੇ ਵਿੱਚ ਬੈਠਣਾ। ਆਨੰਦ ਦੇ ਵਿੱਚ ਜਦੋਂ ਆਪਾਂ ਬੈਠਾਂਗੇ, ਸਹਿਜ ਦੇ ਵਿੱਚ ਨੇਤਰਾਂ ਨੂੰ ਬੰਦ ਰੱਖਾਂਗੇ। ਉਸ ਸਮੇਂ ਜਿਹੜੇ ਜੀਵਾਂ ਦੇ ਉੱਤੇ ਮਾਲਕ ਦੀ ਕਿਰਪਾ ਹੋਏਗੀ, ਜਿਨ੍ਹਾਂ ਨੂੰ ਸ਼ਬਦ ਸੁਣਾਈ ਦਿੰਦੇ ਹੈਗੇ, ਉਹਨਾਂ ਨੇ ਸਾਰਾ ਧਿਆਨ ਆਪਣੇ ਕੰਨਾਂ ਦੇ ਵਿੱਚ ਲਾ ਲੈਣਾ ਹੈਗਾ ਔਰ ਸ਼ਬਦ ਚੱਲ ਰਹੇ ਆ। ਸ਼ਬਦਾਂ ਤੋਂ ਭਾਵ ਇੱਥੇ ਕੋਈ ਗੁਰਬਾਣੀ ਦੇ ਸ਼ਬਦਾਂ ਤੋਂ ਨਹੀਂ ਹੈ, ਸ਼ਬਦਾਂ ਤੋਂ ਭਾਵ ਹੈਗਾ ਉਸ ਨਾਮ ਤੋਂ, ਉਸ ਮਾਲਕ ਦੇ ਮੁਖ ਦੀ ਆਵਾਜ਼ ਤੋਂ, ਜਿਹਨੂੰ ਸਿਰਫ ਸੁਣਿਆ ਜਾ ਸਕਦਾ ਹੈ। ਨਾ ਤੁਸੀਂ ਬੋਲ ਕੇ ਦੱਸ ਸਕਦੇ ਹੋ, ਨਾ ਤੁਸੀਂ ਉਹਨੂੰ ਲਿਖ ਕੇ ਦੱਸ ਸਕਦੇ ਹੋ, ਸਿਰਫ ਸੁਣ। ਉੱਪਰ ਨਹੀਂ ਮੁੜਨੀ, ਮੁੜਨੀ ਕਿੱਧਰ ਹੈ? ਥੱਲੇ ਨੂੰ, ਨੀਚੇ। ਆ ਜਿਹੜੀ ਧੁੰਨੀ ਆ ਆਪਣੀ, ਧੁੰਨੀ ਵੱਲ ਮੁੜਨਾ।
ਇਸ ਧੁਨੀ ਦੇ ਵਿੱਚ ਧਿਆਨ ਰੱਖਣਾ ਆਪਾਂ ਨੇ, ਇਸ ਤੋਂ ਉੱਪਰ ਧਿਆਨ ਨਹੀਂ ਲੈ ਕੇ ਜਾਣਾ। ਜਿਹੜੇ ਜੀਵ ਅਜੇ ਅਭਿਆਸ ਦੇ ਵਿੱਚ ਕੱਚੇ ਹੈ, ਜਿਹੜੇ ਨਵਾਂ ਸਿਮਰਨ ਕਰਨਾ ਸ਼ੁਰੂ ਕੀਤਾ ਜਿਨ੍ਹਾਂ ਨੇ, ਉਹਨਾਂ ਨੇ ਖਾਸ ਕਰਕੇ ਧਿਆਨ ਰੱਖਣਾ ਕਿ ਆਪਣੇ ਇੱਥੇ ਨੇਤਰਾਂ ਤੋਂ ਉੱਤੇ ਧਿਆਨ ਨਾ ਜਾਵੇ, ਖਾਸ ਕਰਕੇ। ਔਰ ਜਿਹੜੇ ਜੀਵ ਪੱਕੇ ਹੋ ਗਏ, ਜਿਨ੍ਹਾਂ ਨੂੰ ਲੱਗਦਾ ਕਿ ਜੀ ਹਾਂ, ਸਾਨੂੰ ਇੱਥੇ ਧਿਆਨ ਲਾਉਣ ਦੇ ਨਾਲ ਕੋਈ ਤਕਲੀਫ ਨਹੀਂ, ਇੱਥੇ ਕੋਈ ਪ੍ਰੈਸ਼ਰ ਨਹੀਂ ਪੈ ਰਿਹਾ, ਕੋਈ ਸਾਡੀ ਸੂਈ ਨਹੀਂ ਚੁਭ ਰਹੀ, ਤਾਂ ਉਹ ਧਿਆਨ ਲਾ ਸਕਦੇ ਆ। ਪਰ ਅਜੇ ਉਹ ਸੰਗਤ ਥੋੜ੍ਹੀ ਹੈ ਇੱਥੇ, ਵਿਰਲੀ ਹੋਊਗੀ ਸ਼ਾਇਦ ਕੋਈ। ਪਰ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਨੇ ਵੀ ਆਪਣੇ ਇਸ ਨੱਕ ਤੋਂ ਉੱਪਰ ਧਿਆਨ ਨਹੀਂ ਲੈ ਕੇ ਜਾਣਾ। ਆਪਣੇ ਜਿਹੜੇ ਤੁਸੀਂ ਇੱਥੋਂ ਨੀਚੇ ਰੱਖੋ, ਆਪਣੇ ਆਹ ਹੋਂਠ ਆ ਗਏ ਜਿੱਥੋਂ ਆਪਾਂ ਬੋਲ ਰਹੇ ਹਾਂ, ਮੁਖ ਤੋਂ ਆਪਣੇ ਧਿਆਨ ਸਾਰਾ ਨੀਚੇ, ਸਿਰਫ ਆਪਣੀ ਧੁੰਨੀ ਵੱਲ ਇੱਥੇ ਧਿਆਨ ਰੱਖ ਕੇ ਸਿਮਰਨ ਕਰਨਾ ਹੈ। ਵਾਹਿਗੁਰੂ ਵਾਹਿਗੁਰੂ, ਸਿਰਫ ਅੱਜ ਆਪਣੇ ਹੋਂਠ ਤੱਕ, ਧੁੰਨੀ ਤੱਕ, ਮੁਖ ਤੋਂ ਧੁੰਨੀ, ਧੁੰਨੀ ਤੋਂ ਮੁਖ ਤੱਕ, ਇੱਥੇ ਧਿਆਨ ਰੱਖੋ। ਬਾਰ ਬਾਰ ਇੱਥੇ ਇੱਥੇ ਇਸ ਨੂੰ ਕੇਂਦਰਿਤ ਕਰਨਾ। ਜਦੋਂ ਆਪਾਂ ਇੱਥੋਂ ਧਿਆਨ ਆਪਾਂ ਇੱਥੋਂ ਉੱਪਰ ਲੈ ਕੇ ਜਾਵਾਂਗੇ, ਫਿਰ ਜਿਹੜੇ ਜੀਵ ਕੱਚੇ ਹੈ ਨਾ ਅਭਿਆਸ ਦੇ ਵਿੱਚ, ਉਹਨਾਂ ਨੂੰ ਇੱਥੇ ਤਕਲੀਫ ਹੋਏਗੀ। ਇਹ ਤਕਲੀਫ ਗੁਰੂ ਕਹਿ ਰਹੇ ਹੋ ਮਾੜੀ ਹੈ, ਬਹੁਤ ਮਾੜੀ ਹੈ। ਜੇ ਇੱਥੇ ਤਕਲੀਫ ਹੋਣੀ ਸ਼ੁਰੂ ਹੋਊਗੀ ਤਾਂ ਤੁਹਾਨੂੰ ਏਦਾਂ ਮਹਿਸੂਸ ਹੋਊਗਾ ਜਿੱਦਾਂ ਉਰੇ ਤੁਹਾਡੇ ਕੋਈ ਸੂਈ ਚੁਭ ਰਿਹਾ ਹੈ, ਤੁਹਾਨੂੰ ਕੋਈ ਇੱਥੋਂ ਘੁੱਟ ਰਿਹਾ ਹੈਗਾ ਪੂਰੇ ਜ਼ੋਰ ਦੀ। ਤੇ ਉਹ ਉਸ ਕਰਕੇ ਬੇਨਤੀ ਹੈ, ਇੱਥੇ ਧਿਆਨ ਨਹੀਂ ਲੱਗਣਾ, ਧਿਆਨ ਨੀਚੇ ਰੱਖਣਾ ਹੈਗਾ। ਔਰ ਜਦੋਂ ਸਹਿਜ ਦੇ ਵਿੱਚ ਬੈਠਣਾ ਹੈਗਾ, ਤੁਸੀਂ ਸ਼ਾਂਤ ਹੋ ਕੇ ਅਡੋਲ ਅਵਸਥਾ ਦੇ ਵਿੱਚ ਬੈਠਣਾ ਹੈਗਾ, ਤਾਂ ਉਦੋਂ ਅੰਤਰਗਤ ਆਪਣੇ ਸਵਾਸਾਂ ਦੇ ਵਿੱਚ ਹੀ ਧਿਆਨ ਰੱਖਣਾ। ਉਹ ਵੀ ਧਿਆਨ ਕਿੱਥੇ ਕਿੱਥੇ ਜਾਊਗਾ? ਆਪਣੇ ਮੁੱਖ ਤੋਂ ਨਾਭੀ ਤੱਕ, ਨਾਭੀ ਤੋਂ ਤਾਂ ਵੀ ਇੱਥੇ ਤੱਕ ਧਿਆਨ ਰੱਖੋ, ਠੀਕ ਹੈ। ਬਸ ਇਸ ਤੋਂ ਉੱਪਰ ਨਹੀਂ ਧਿਆਨ ਲੈ ਕੇ ਜਾਣਾ। ਬਾਕੀ ਤੁਸੀਂ ਕਿਤੇ ਵੀ ਧਿਆਨ ਰੱਖ ਲਓ, ਆਪਣੇ ਕੰਨਾਂ ਦੇ ਵਿੱਚ ਰੱਖੋ। ਕੰਨਾਂ ਦੇ ਵਿੱਚ ਕੀ ਕਰਨਾ? ਆਪਣੇ ਸੁਣਨ ਦੀ ਕੋਸ਼ਿਸ਼ ਕਰਨੀ ਹੈ ਕਿ ਸਾਨੂੰ ਕੁਝ ਸੁਣਾਈ ਦੇ ਰਿਹਾ ਜਾਂ ਨਹੀਂ ਦੇ ਰਿਹਾ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਕੋਈ ਐਸੀ ਆਵਾਜ਼ ਸੁਣਾਈ ਦੇ ਰਹੀ ਹੈ ਜਿਹੜੀ ਤੁਹਾਡੇ ਨਜ਼ਦੀਕ ਨਹੀਂ ਹੈ, ਮੰਨ ਕੇ ਚਲੋ ਕਿ ਜਿੱਦਾਂ ਚਿੜੀਆਂ ਦੀ ਆਵਾਜ਼, ਬੱਦਲਾਂ ਦੀ ਆਵਾਜ਼, ਤੁਸੀਂ ਆਪਾਂ ਇੱਥੇ ਬੈਠੇ, ਆਪਾਂ ਨੂੰ ਏਦਾਂ ਮਹਿਸੂਸ ਹੁੰਦਾ ਕਿ ਬਾਹਰ ਬੱਦਲ ਗਰਜਦੇ, ਤਾਂ ਆਵਾਜ਼ ਤੇ ਧਿਆਨ ਰੱਖੋ। ਇਹ ਨਾ ਹੋਵੇ ਕਿ ਸੱਚੀ ਆਵਾਜ਼ ਗਰਜ ਰਹੇ ਤੇ ਆਪਾਂ ਉੱਥੇ ਧਿਆਨ ਲਾ ਲਈਏ ਨਾ ਵੀ ਹਾਂ ਅੱਜ ਬੱਦਲ ਗਰਜਦੇ ਤੇ ਬੱਦਲਾਂ ਦੀ ਆਵਾਜ਼ ਸੁਣਨੀ ਨਹੀਂ। ਜਦੋਂ ਬਿਨ ਬਾਦਲ ਬਰਖਾ ਹੋਈ, ਠੀਕ ਹੈ, ਜਦੋਂ ਬਿਨਾਂ ਬੱਦਲਾਂ ਤੋਂ ਬੱਦਲ ਗਰਜਣਗੇ, ਬਿਨਾਂ ਚਿੜੀਆਂ ਤੋਂ ਚਿੜੀਆਂ ਚਹਿਕਣਗੀਆਂ, ਜਦੋਂ ਬਿਨਾਂ ਬਾਜਿਆਂ ਤੋਂ।